ਦੋਸਤੋ, ਅਮਰੀਕਾ ਦੇ ਵਿੱਚ ਇੱਕ ਐਸੀ ਘਟਨਾ ਹੋਈ ਆ ਕਿ ਜਿਹੜਾ ਕਹਿ ਲਓ ਕਿ ਥੋੜਾ ਬਾਹਲਾ ਵੀ ਇੱਧਰ ਉੱਧਰ ਹੁੰਦਾ ਤੇ ਅਮਰੀਕਾ ਦਾ ਜਾਂ ਦੁਨੀਆ ਦਾ ਜਿਹੜਾ ਹਿਸਟਰੀ ਆ, ਉਹਦੇ ਵਿੱਚ, ਉਹਦੇ ਇਵੈਂਟਸ ਦੇ ਵਿੱਚ ਬਹੁਤ ਵੱਡਾ ਬਦਲਾਅ ਆ ਸਕਦਾ ਸੀਗਾ। ਬਹੁਤ ਹੀ ਚੰਗੀ ਗੱਲ ਹੈ ਕਿ ਡੋਨਲਡ ਟਰੰਪ ਜਿਹੜੇ ਆ, ਉਹਨਾਂ ਦੀ ਜਿਹੜੀ ਆ ਉਹਨਾਂ ਨੂੰ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਬਹੁਤ ਹਲਕਾ ਜਿਹਾ ਵੀ ਇੱਧਰ ਉੱਧਰ ਹੁੰਦੇ, ਉਹਨਾਂ ਦੇ ਜਿਹੜੀ ਉਹਨਾਂ ਦੇ ਸ਼ੂਟਿੰਗ ਹੋਈ ਆ, ਉਹਨਾਂ ਤੇ ਜਿਹੜਾ ਇਹ ਅਸੈਸੀਨੇਸ਼ਨ ਅਟੈਂਪਟ ਕਿਹਾ ਜਾ ਰਿਹਾ, ਉਹਨਾਂ ਦੇ ਕੰਨ ਨੂੰ ਚੀਰਦੀ ਹੋਈ ਜਿਹੜੀ ਆ ਗੋਲੀ ਲੰਘੀ ਆ। ਤੇ ਉਹ ਉੱਥੇ ਜਿਹੜੀ ਬਦਕਿਸਮਤੀ ਵਾਲੀ ਗੱਲ ਆ ਕਿ ਉੱਥੇ ਜਿਹੜਾ ਇੱਕ ਸ਼ਖਸ ਦੀ ਮੌਤ ਵੀ ਹੋਈ ਆ। ਇੱਕ ਤਾਂ ਜਿਹੜਾ ਸ਼ੂਟਰ ਆ, ਜਿਹਨੇ ਗੋਲੀਬਾਰੀ ਕੀਤੀ ਆ, ਉਹਦੀ ਵੀ ਮੌਤ ਹੋ ਗਈ ਆ। ਉਹਨੂੰ ਵੀ ਜਿਹੜੇ ਸੀਕ੍ਰੇਟ ਸਰਵਿਸ ਦੇ ਏਜੰਟ ਸੀਗੇ, ਉਹਨਾਂ ਨੇ ਮਾਰ ਗਿਰਾਇਆ ਉਹਨੂੰ। ਇਹਦੇ ਨਾਲ ਨਾਲ ਜਿਹੜਾ ਇੱਕ ਪਬਲਿਕ ਦੇ ਵਿੱਚ, ਕਿਉਂਕਿ ਇੱਕ ਵੱਡੀ ਰੈਲੀ ਸੀਗੀ ਡੋਨਲਡ ਟਰੰਪ ਸਾਹਿਬ ਦੀ ਇਹ ਉੱਥੇ ਅਮਰੀਕਾ ਦੇ ਵਿੱਚ, ਤੇ ਉਸ ਰੈਲੀ ਦੇ ਵਿੱਚ ਜਿਹੜੀ ਇਸ ਗੋਲੀਬਾਰੀ ਦੇ ਦੌਰਾਨ ਇੱਕ ਸ਼ਖਸ ਦੀ ਮੌਤ ਹੋਈ ਆ ਤੇ ਦੋ ਲੋਕ ਜਿਹੜੇ ਆ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਇਹ ਸਾਰਾ ਕੁਝ ਜੀ ਲਾਈਵ ਵੀ ਇਹਦਾ ਟੈਲੀਕਾਸਟ ਹੋਇਆ, ਕਿਉਂਕਿ ਦੱਸਿਆ ਜਾਂਦਾ ਕਿ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਸਾਹਿਬ ਦੀਆਂ ਬਹੁਤ ਸਾਰੀਆਂ ਜਿਹੜੀਆਂ ਰੈਲੀਜ਼ ਆ, ਉਹ ਕੇਬਲ ਨੈਟਵਰਕ ਦੇ ਉੱਤੇ ਵਿਖਾਈਆਂ ਜਾਂਦੀਆਂ।